ਪੰਜਾਬੀ ਇੰਡਸਟਰੀ ਨੂੰ ਜਸਵਿੰਦਰ ਭੱਲਾ ਜੀ ਦੇ ਜਾਣ ਦੇ ਨਾਲ ਅੱਜ ਜੋ ਝਟਕਾ ਲੱਗਾ ਏ, ਉਸ ਨੂੰ ਹਰ ਕੋਈ ਇਹ ਕਹਿ ਰਿਹਾ ਕਿ ਇੰਡਸਟਰੀ ਨੂੰ ਐਸਾ ਘਾਟਾ ਹੋਇਆ ਏ ਜੋ ਕਦੇ ਪੂਰਾ ਨਹੀਂ ਹੋ ਸਕਦਾ। ਉਹਨਾਂ ਦੇ ਨਾਲ ਕਈ ਫਿਲਮਾਂ 'ਚ ਕੰਮ ਕਰਨ ਵਾਲੇ ਨਿਸ਼ਾ ਬਾਨੋ ਮੇਰੇ ਨਾਲ ਜੁੜੇ ਹੋਏ ਨੇ। ਨਿਸ਼ਾ ਮੈਮ, ਅੱਜ ਜੋ ਹੋਇਆ ਆ, ਮੈਂ ਕਹਿ ਸਕਦਾ ਕਿ ਐਸਾ ਘਾਟਾ ਜਿਹੜਾ ਇੰਡਸਟਰੀ ਦਾ ਕਦੇ ਪੂਰਾ ਨਹੀਂ ਹੋ ਸਕਦਾ।
ਬਿਲਕੁਲ, ਦੇਖੋ ਅੱਜ ਕੱਲ ਜਦੋਂ ਆਪਾਂ ਫੋਨ ਚੱਕਦੇ ਹਾਂ ਸਭ ਤੋਂ ਪਹਿਲਾਂ ਹਨਾ, ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਨੂੰ ਕਿੰਨੇ ਕੁ ਕੋਈ ਬੈਡ ਨਿਊਜ਼ ਦੇਖਣ ਨੂੰ ਮਿਲ ਜੇ। ਪਰ ਮੈਨੂੰ ਲੱਗਦਾ ਜਿਹੜੀ ਅੱਜ ਅਸੀਂ ਨਿਊਜ਼ ਦੇਖੀ ਆ, ਸਾਰੀ ਇੰਡਸਟਰੀ ਨੂੰ ਹਿਲਾ ਕੇ ਰੱਖਤਾ। ਤੇ ਸਟਿਲ ਮੈਂ ਮਤਲਬ ਸੁਬਾਹ ਦੀ ਮੇਰੇ ਸਾਰੀਆਂ ਚੀਜ਼ਾਂ ਹੀ ਚੱਲ ਰਹੀਆਂ ਮਾਇੰਡ ਦੇ ਵਿੱਚ ਕਿ ਮੈਂ ਭੱਲਾ ਸਰ ਨਾਲ ਕਿੰਨਾ ਕੰਮ ਕੀਤਾ।
ਬਿਲਕੁਲ ਮੈਮ।
ਮੈਂ ਅੱਜ ਰਿਮਾਇੰਡ ਕਰ ਰਹੀ ਸੀ ਕਿ ਮੈਂ ਲਾਸਟ ਟਾਈਮ ਉਹਨਾਂ ਨੂੰ ਕਦੋਂ ਮਿਲੀ ਆ। ਸਾਡਾ ਨਾ ਲਾਸਟ ਟਾਈਮ ਅਸੀਂ ਯੂਕੇ ਦੇ ਵਿੱਚ ਸ਼ੂਟ ਕਰਕੇ ਆਏ ਸੀ ਜਦੋਂ ਮੈਂ ਉਹਨਾਂ ਨੂੰ ਮਿਲੀ ਸੀ।
ਹੂੰ ਜੀ।
ਤੇ ਉਹਨਾਂ ਨੇ
ਕਿਹੜੀ ਕੈਰੀ ਔਨ ਜੱਟੀਏ? ਜੀ।
ਨਹੀਂ, ਕੈਰੀ ਔਨ ਜੱਟੀ ਨਹੀਂ, ਉਹ ਮੂਵੀ ਹਲੇ ਆਉਣੀ ਆ, ਮੈਨੂੰ ਉਹਦਾ ਨਾਮ ਮੇਰੇ ਹੁਣ ਯਾਦ ਨਹੀਂ ਆ।
ਹੂੰ ਹੂੰ ਅੱਛਾ। ਜੀ ਜੀ ਜੀ।
ਤੇ ਬਟ ਭੱਲਾ ਸਰ ਕੋ ਜਦੋਂ ਬੈਠਣਾ ਅਸੀਂ, ਈਵਨ ਅਸੀਂ ਲੰਚ ਇਕੱਠਿਆਂ ਨੇ ਕੀਤਾ ਉਸ ਟਾਈਮ ਨਾ, ਅਸੀਂ ਆਰਡਰ ਕਰਕੇ ਮੈਂ ਤੇ ਸਰ ਦੋਨੋਂ ਹੀ ਬੈਠੇ ਸੀਗੇ।
ਹੂੰ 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 ਹੂੰ
ਤੇ ਉਹਨਾਂ ਨੇ ਮਤਲਬ ਇੰਨਾ ਹਸਾਉਂਦੇ ਰਹਿਣਾ, ਹਰ ਗੱਲ 'ਚ ਪੰਚ ਮਾਰਨੇ ਹਨਾ। ਮਤਲਬ ਮੈਨੂੰ ਲੱਗਦਾ ਵੀ ਉਹਨਾਂ ਕੋ ਕਈ ਵਾਰੀ ਕੀ ਹੁੰਦਾ ਸੀ ਨਾ, ਸਾਡਾ ਸ਼ੂਟ ਲੇਟ ਹੋ ਜਾਣਾ ਜਾਂ ਸੀਨ ਲੱਗਣ ਨੂੰ ਟਾਈਮ ਲੱਗਣਾ, ਪਰ ਉਹਨਾਂ ਕੋਲ ਜਦੋਂ ਬੈਠੇ ਹੋਣਾ ਨਾ, ਅਸੀਂ ਕਿਸੇ ਨੂੰ ਨਹੀਂ ਕਹਿਣਾ ਵੀ ਜਲਦੀ ਕਰੋ ਸੀਨ ਲਈ, ਕਿਉਂਕਿ ਉਹਨਾਂ ਨੇ ਹਸਾਉਂਦੇ ਹੀ ਰਹਿਣਾ।
ਜੀ ਜੀ। ਹੂੰ ਬਿਲਕੁਲ।
ਤੇ ਮੈਨੂੰ ਲੱਗਦਾ ਵੀ ਇੰਨਾ ਹਸਾਉਣ ਵਾਲਾ ਬੰਦਾ, ਅੱਜ ਜਿਹੜੀ ਮੈਂ ਉਹਨਾਂ ਦੀ ਪਿਕਚਰ ਦੇਖੀ ਆ ਹਸਪੀਟਲ ਵਾਲੀ, ਉਹ ਦੇਖ ਕੇ ਤਾਂ ਮੈਂ ਸ਼ੌਕ ਸੀਗੀ। ਮੈਂ ਉਹਨਾਂ ਦੀ ਸਿਹਤ ਦੇਖ ਕੇ, ਕਿਉਂਕਿ ਮੈਨੂੰ ਲੱਗ ਹੀ ਨਹੀਂ ਰਿਹਾ ਸੀ ਇਹ ਭੱਲਾ ਸਰ ਦੀ ਪਿਕਚਰ ਆ।
ਜੀ ਜੀ। ਬਿਲਕੁਲ
ਤੇ ਬਹੁਤ ਵੱਡਾ ਘਾਟਾ ਸਾਰਿਆਂ ਨੂੰ, ਇੰਨਾ ਵੱਡਾ ਲਾਸ, ਮਤਲਬ ਇੱਕ ਖੁਸ਼ ਦਿਲ ਇਨਸਾਨ ਸਾਡੇ 'ਚ ਨਹੀਂ ਰਹੇ, ਜਿਨ੍ਹਾਂ ਨੂੰ ਮਿਲ ਕੇ ਅਸੀਂ ਆਪਣੇ ਦੁੱਖ ਭੁੱਲ ਜਾਂਦੇ ਸੀ।
ਬਿਲਕੁਲ। ਬਿਲਕੁਲ ਮੈਮ, ਇੱਕ ਗੱਲ ਸੋਚਣ ਵਾਲੀ ਇਹ ਹੈਗੀ ਹੈ ਕਿ ਨਾ ਜਦ ਉਹ ਜਿਹਦੇ ਨਾਲ ਵੀ ਕੰਮ ਕਰਦੇ ਸੀਗੇ ਹੈ ਨਾ, ਐਸਾ ਮੋਮੈਂਟ ਕ੍ਰੀਏਟ ਕਰ ਜਾਂਦੇ ਸੀ, ਸਭ ਨੂੰ ਨਾ ਇੱਦਾਂ ਲੱਗਦਾ ਸੀ ਸਾਡੇ ਫੈਮਿਲੀ ਮੈਂਬਰ ਸੀਗੇ ਹੈ ਨਾ।
ਹੂੰ ਹੂੰ ਹੂੰ।
ਹਰੇਕ ਦੇ ਨਾਲ ਤੁਹਾਨੂੰ ਲਾਈਕ ਜਦ ਜਦ ਤੁਸੀਂ ਸ਼ੂਟ ਕੀਤਾ, ਕਹਿੰਦੇ ਸੀਨ ਐਸਾ ਉਹ ਕਰ ਜਾਂਦੇ ਸੀ, ਆਪਣੇ ਕੰਮ 'ਚ ਐਸੇ ਮਾਹਰ ਸੀ ਕਿ ਕੋਈ ਨਹੀਂ ਭੁੱਲ ਸਕਦਾ।
ਬਿਲਕੁਲ, ਮੈਂ ਉਹਨਾਂ ਨਾਲ ਬਹੁਤ ਕੰਮ ਕੀਤਾ। ਮੈਂ ਉਹਨਾਂ ਨਾਲ ਇੱਕ ਸ਼ੋਅ ਵੀ ਕੀਤਾ, ਕਾਮੇਡੀ ਸ਼ੋਅ ਕੀਤਾ ਸੀ ਮੈਂ।
ਜੀ ਜੀ ਜੀ
ਜ਼ੀ ਦੇ ਉੱਪਰ ਉਹ ਸ਼ੋਅ ਆਇਆ ਸੀਗਾ।
ਜੀ।
ਉਹਨਾਂ ਨੇ ਨਾ ਮਤਲਬ ਕਦੇ ਇਹ ਨਹੀਂ ਚਾਹਿਆ ਕਿ ਮੈਂ ਛਾਉਣਾ ਹਰ ਕੰਮ ਦੇ ਵਿੱਚ। ਉਹਨਾਂ ਨੇ ਨਾ ਸਾਹਮਣੇ ਵਾਲੇ ਬੰਦੇ ਨੂੰ ਵੀ ਪੰਚ ਦੇਣਾ।
ਬਿਲਕੁਲ।
ਜੇ ਆਪਾਂ ਨੂੰ ਲੱਗਣਾ ਕਿ ਏਦਾਂ ਕਰਕੇ ਨਹੀਂ ਕੋਈ ਲਾਫਟਰ ਆ ਰਿਹਾ, ਤਾਂ ਉਹਨਾਂ ਨੇ ਦੱਸਣਾ ਕਿ ਤੂੰ ਨਾ ਏਦਾਂ ਕਰਕੇ ਬੋਲ, ਆਹ ਚੀਜ਼ ਤੂੰ ਆਹ ਕਰ, ਇੱਥੇ ਨਿਸ਼ਾ ਤੂੰ ਆਹ ਬੋਲ ਦੇ, ਜਾਂ ਜੋ ਵੀ ਕੋਈ ਨਵੇਂ ਵੀ ਆਉਂਦੇ ਸੀ ਹਨਾ, ਉਹਨਾਂ ਨੇ ਹਮੇਸ਼ਾ ਉਸ ਤੇ ਐਫਰਟਸ ਕਰਨੀਆਂ।
ਹੂੰ ਜੀ।
ਤੇ ਮਤਲਬ ਉਹ ਇਦਾਂ ਦੇ ਪਰਸਨ ਸੀ ਜਿਨ੍ਹਾਂ ਨੂੰ ਸਕ੍ਰਿਪਟ ਦੀ ਲੋੜ ਨਹੀਂ ਸੀਗੀ।
ਹੂੰ ਜੀ ਜੀ। ਬਿਲਕੁਲ
ਜਦੋਂ ਆਪਾਂ ਕੋਈ ਉਹਨਾਂ ਨੂੰ ਦੱਸਦੇ ਸੀ ਵੀ ਆਹ ਚੀਜ਼ ਤੁਸੀਂ ਕਰਨੀ ਆ, ਕੁਛ ਕੁ ਚਿਹਰੇ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੂੰ ਦੇਖ ਕੇ ਆਪਣੀ ਰੂਹ ਖੁਸ਼ ਹੋ ਜਾਂਦੀ ਆ। ਤੇ ਭੱਲਾ ਸਰ ਉਹਨਾਂ ਚੋਂ ਇੱਕ ਸੀਗੇ।
ਬਿਲਕੁਲ ਬਿਲਕੁਲ।
ਮਤਲਬ ਇਹ ਜਿਹੜਾ ਘਾਟਾ ਨਾ ਕਦੇ ਵੀ ਨਹੀਂ ਪੂਰਾ ਹੋ ਸਕਦਾ, ਉਹਨਾਂ ਦੀ ਨਾ ਜਗ੍ਹਾ ਨਹੀਂ ਕੋਈ ਲੈ ਸਕਦਾ ਕੋਈ ਵੀ ਆਰਟਿਸਟ।
ਬਿਲਕੁਲ
ਇੱਕ ਹੁੰਦਾ ਨਾ ਆਪਾਂ ਸੋਚ ਲੈਂਦੇ ਹਾਂ, ਚਲੋ ਇਹ ਚਲੇ ਗਏ, ਫਲਾਣੇ ਹੈਗੇ ਆ, ਉਹ ਉਹਨਾਂ ਵਰਗੀ ਐਕਟਿੰਗ ਕਰਦੇ ਆ, ਉਹ ਉਹਨਾਂ ਵਰਗੀ ਪਰਸਨੈਲਿਟੀ ਆ, ਪਰ ਮੈਨੂੰ ਲੱਗਦਾ ਜਸਵਿੰਦਰ ਭੱਲਾ ਸਰ ਇੱਕੋ ਇੱਕ ਹੀ ਸੀ।
ਬਿਲਕੁਲ। ਜੀ ਜੀ।
ਬਿਲਕੁਲ ਮੈਮ, ਨੋ ਡਾਊਟ। ਪਹਿਲੀ ਮੁਲਾਕਾਤ ਯਾਦ ਆ ਰਹੀ ਹੈ ਅੱਜ, ਜਦ ਪਹਿਲੀ ਵਾਰ ਤੁਸੀਂ ਮਿਲੇ ਸੀਗੇ ਭੱਲਾ ਸਾਹਿਬ ਨੂੰ?
ਬਿਲਕੁਲ, ਮੈਂ ਇੱਕ ਮੂਵੀ ਦੇ ਸੈੱਟ ਤੇ ਮਿਲੀ ਸੀ ਉਹਨਾਂ ਨੂੰ ਤੇ ਬਹੁਤ ਛੋਟੇ ਹੁੰਦੇ ਸੀ ਜਦੋਂ ਦੇ ਉਹਨਾਂ ਨੂੰ ਦੇਖਦੇ ਆ, ਪਰ ਉਹਨਾਂ ਨੇ ਮਤਲਬ ਕਦੇ ਫੀਲ ਹੀ ਨਹੀਂ ਕਰਾਇਆ ਕਿ ਤੁਸੀਂ ਨਿਊ ਕਮਰ ਹੋ ਨਾ।
ਹੂੰ। ਬਿਲਕੁਲ। ਹੂੰ।
ਉਹਨਾਂ ਨੇ ਹਮੇਸ਼ਾ ਕਹਿਣਾ, ਹਾਂ ਬੇਟਾ ਕਿਵੇਂ ਹੋ, ਠੀਕ ਹੋ, ਹਾਂਜੀ ਹਾਂ, ਨਹੀਂ ਬੇਟਾ ਤੁਸੀਂ ਖੁੱਲ ਕੇ ਕਰੋ, ਤੁਸੀਂ ਐਂ ਪਰਫਾਰਮ ਕਰੋ।
ਹੂੰ।
ਫਿਰ ਹੌਲੀ ਹੌਲੀ ਸਾਡੀ ਕੈਮਿਸਟਰੀ ਇੰਨੀ ਵੱਧ ਗਈ, ਅਸੀਂ ਹਰ ਸੈੱਟ ਦੇ ਉੱਪਰ ਜਾਣਾ, ਉਹਨਾਂ ਨੇ ਮੇਰੀ ਇੰਨੀ ਪ੍ਰੇਜ਼ ਕਰਨੀ, ਨਿਸ਼ਾ ਬਹੁਤ ਸੋਹਣੀ ਲੱਗ ਰਹੀ ਆ, ਆਹ ਲੁੱਕ ਬਹੁਤ ਸੋਹਣੀ ਲੱਗ ਰਹੀ ਆ, ਆਹ ਚੀਜ਼ ਤੂੰ ਏਦਾਂ ਕੈਰੀ ਕਰ।
ਬਿਲਕੁਲ।
ਵਿੱਚ ਜੇ ਮੈਂ ਜਦੋਂ ਜ਼ਿਆਦਾ ਪਤਲੀ ਹੋ ਜਾਣਾ, ਉਹਨਾਂ ਨੇ ਮੈਨੂੰ ਕਹਿਣਾ ਥੋੜਾ ਜਿਹਾ weight ਵਧਾ, ਜਦੋਂ ਮੈਂ ਮੋਟੀ ਹੋ ਜਾਣਾ ਫਿਰ ਕਹਿਣਾ ਥੋੜਾ ਜਿਹਾ ਘਟਾ।
ਹੂੰ। <laughs>
ਤਾਂ ਉਹ ਚੀਜ਼ਾਂ ਲੈ ਲੈ ਕੇ ਇੱਕ ਨਾ ਇੱਕ ਤੁਹਾਡੀ ਫੈਮਿਲੀ ਬੌਂਡਿੰਗ ਬਣ ਜਾਂਦੀ ਹੈ।
ਬਿਲਕੁਲ, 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 ਬਿਲਕੁਲ।
ਜਿਵੇਂ ਪੁਖਰਾਜ ਨਾਲ ਮੇਰਾ ਬਹੁਤ ਵਧੀਆ ਬੌਂਡ ਆ, ਹਨਾ। ਉਹ ਵੀ ਮੇਰੇ ਭੱਲਾ ਸਰ ਦੇ ਨਾਲ ਹੀ ਸੀ, ਕਿਉਂਕਿ ਜਦੋਂ ਅਸੀਂ ਕਾਮੇਡੀ ਸ਼ੋਅ ਕਰਨ ਜਾਂਦੇ ਹੁੰਦੇ ਸੀ ਫੋਰਨ ਦੇ ਵਿੱਚ, ਪੁਖਰਾਜ ਨੇ ਨਾਲ ਜਾਣਾ, ਤਾਂ ਬਹੁਤ ਸਾਰੀਆਂ ਗੱਲਾਂ ਹੋਣੀਆਂ ਸਾਡੀਆਂ।
ਹੂੰ। ਹਾਂਜੀ, ਹਾਂਜੀ, ਹਾਂਜੀ।
ਭੱਲਾ ਸਰ ਨੇ ਮਤਲਬ ਹਸਾਈ ਜਾਣਾ ਸਾਰਿਆਂ ਨੂੰ ਸਟੇਜ ਦੇ ਉੱਪਰ।
ਹੂੰ।
ਅੱਛਾ, ਮੈਂ ਇਹਨਾਂ ਸਾਰਿਆਂ ਦੇ ਵਿੱਚ ਕੱਚੀ ਜੀ ਹੋਣਾ ਸੀ, ਨਵੀਂ ਨਵੀਂ ਹੋਣਾ ਸੀ, ਇਹਨਾਂ ਨੇ ਸਾਰਿਆਂ ਨੇ ਮਾਹਿਰ ਹੋਣਾ, ਇਹਨਾਂ ਨੇ ਔਨ the spot ਕੋਈ ਪੰਚ ਮਾਰਨਾ, ਮੇਰੀ ਹਾਸੀ ਨਿਕਲ ਜਾਣੀ।
ਹੂੰ। ਹੂੰ।
ਉਹ ਚੀਜ਼ਾਂ ਤੇ ਮੇਰਾ ਕੰਟਰੋਲ ਨਹੀਂ ਸੀ ਰਹਿੰਦਾ ਕਿ ਹਾਂ ਵੀ ਮੈਨੂੰ ਨਹੀਂ ਸੀ ਪਤਾ ਇਹ ਟਾਈਮ ਤੇ ਕੋਈ ਵੀ ਪੰਚ ਮਾਰ ਦਿੰਦੇ ਨੇ।
ਹੂੰ।
ਪਰ ਤੁਹਾਨੂੰ ਇੱਕ ਸਿੱਖਣ ਨੂੰ ਮਿਲਦਾ, ਬਹੁਤ ਐਕਸਪੀਰੀਅੰਸ ਸੀ ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ।
ਬਿਲਕੁਲ। ਬਿਲਕੁਲ ਮੈਮ, ਤੇ ਹਰ ਕੋਈ ਇਹੀ ਕਹਿ ਰਿਹਾ ਕਿ ਇਹ ਉਹ ਕਹਿੰਦੇ ਇੱਕ ਦੌਰ ਖਤਮ ਹੋ ਗਿਆ। ਕਵਿਤਾ ਕੌਸ਼ਿਕ ਨੇ ਮੈਨੂੰ ਕਿਹਾ, ਕਹਿੰਦੇ ਹੁਣ ਨਹੀਂ ਬਣਨੀਆਂ, ਕਹਿੰਦੇ ਉਹ ਫਿਲਮਾਂ ਜਿਸ 'ਚ ਭੱਲਾ ਜੀ ਹੁੰਦੇ ਸੀ, ਹੁਣ ਨਹੀਂ ਬਣਨੀਆਂ।
ਛਣਕਾਟਾ ਨਹੀਂ ਬਣਨਾ, ਸਭ ਤੋਂ ਵੱਡੀ ਚੀਜ਼ ਛਣਕਾਟਾ ਨਹੀਂ ਬਣਨਾ।
ਹਾਂ, ਬਿਲਕੁਲ, ਬਿਲਕੁਲ।
ਛਣਕਾਟਾ ਤੇ ਉਹਨਾਂ ਨੇ ਮੂਵੀ ਵੀ ਬਣਾਉਣੀ ਸੀਗੀ।
ਹਾਂ, ਮੇਰੇ ਇੰਟਰਵਿਊ 'ਚ ਉਹਨਾਂ ਨੇ ਇੱਕ ਵਾਰੀ ਕਿਹਾ ਸੀ, ਮੈਨੂੰ ਦੱਸਿਆ ਸੀ ਕਿ ਨਵਨੀਤ ਮੈਂ ਕੰਮ ਕਰ ਰਿਹਾ, ਛਣਕਾਟਾ ਮੈਂ ਲੈ ਕੇ ਆਉਂਗਾ, ਇੱਕ ਅਲੱਗ ਦੌਰ ਮੈਂ ਵਾਪਸ ਸ਼ੁਰੂ ਕਰੂੰਗਾ। ਲਾਈਕ ਕੰਮ ਕੰਮ ਦੇ ਲਈ ਉਹ ਹਮੇਸ਼ਾ ਲਾਈਕ ਤਿਆਰ ਰਹਿੰਦੇ ਸੀ।
ਹਮ।
ਮੈਨੂੰ ਹਜੇ ਵੀ ਯਾਦ ਹੈ, ਜਿੰਨੇ ਵੀ ਕਲਾਕਾਰ ਨਾਲ ਗੱਲ ਕਰੋ, ਸਭ ਨੂੰ ਇਹ ਲੱਗਦਾ ਸੀ ਕਿ ਭੱਲਾ ਸਾਹਿਬ ਹੁਣੇ ਠੀਕ ਹੋ ਜਾਣਗੇ ਤੇ ਮੁੜ ਆਉਣਗੇ। ਕਿਸੇ ਨੂੰ ਇਹ ਨਹੀਂ ਪਤਾ ਸੀਗਾ ਕਿ, ਸਭ ਨੂੰ ਇਹ ਵੀ ਸੀਗਾ ਕਿ ਕੈਰੀ ਔਨ ਜੱਟਾ 4 ਜਿਹਦਾ ਅਨਾਉਂਸਮੈਂਟ ਹੋਇਆ, ਉਹ 'ਚ ਚਾਹੇ ਥੋੜੇ ਦਿਨ ਕੰਮ ਕਰਨ ਬਟ ਕੰਮ ਜ਼ਰੂਰ ਕਰਨਗੇ, ਹੈ ਨਾ?
ਬਿਲਕੁਲ। ਓਹੋ।
ਲਾਈਕ ਉਹ ਸਾਰੀਆਂ ਚੀਜ਼ਾਂ ਜਦ ਹੁਣ ਆਪਾਂ ਸੋਚਦੇ ਹਾਂ ਨਾ ਕਿ ਇਹ ਇੱਕ ਜਿਹੜਾ ਸਤੰਭ ਸਾਡੀ ਪੰਜਾਬੀ ਕਾਮੇਡੀ ਦਾ, ਉਹਨਾਂ ਤੋਂ ਬਿਨਾਂ ਆਪਾਂ ਇਮੇਜਿਨ ਕਰ ਹੀ ਨਹੀਂ ਪਾ ਰਹੇ।
ਬਿਲਕੁਲ, ਜਿਹੜੇ ਕਰੈਕਟਰ ਤੁਹਾਡੇ ਅਮਰ ਹੋ ਜਾਂਦੇ ਆ ਨਾ, ਜਿਵੇਂ ਆਪਾਂ ਲਾਈਕ ਢਿੱਲੋਂ ਸਾਹਿਬ ਵਾਲਾ ਉਹਨਾਂ ਦਾ ਕਰੀਏ, ਜਾਂ ਆਪਾਂ ਨਿਰਮਲ ਰਿਸ਼ੀ ਮੈਮ ਦਾ ਉਹਦੇ ਵਾਲਾ ਕਰੀਏ, ਨਿੱਕਾ ਜੈਲਦਾਰ ਦੇ ਵਿੱਚ ਉਹਨਾਂ ਦਾ ਬੇਬੇ ਵਾਲਾ, ਮਤਲਬ ਉਹ ਚੀਜ਼ਾਂ ਨਾ ਉਹਨਾਂ ਦਾ ਕੋਈ ਹੈ ਹੀ ਨਹੀਂ, ਤੋੜ ਹੀ ਨਹੀਂ ਆ।
ਜੀ। ਜੀ, ਬਿਲਕੁਲ, ਬਿਲਕੁਲ। ਜੀ, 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 ਜੀ,
ਆਪਾਂ ਕਹਿ ਹੀ ਨਹੀਂ ਸਕਦੇ ਕਿ ਢਿੱਲੋਂ ਸਾਹਿਬ ਕੋਈ ਹੋਰ ਹੋ ਜੂ ਕੈਰੀ ਔਨ ਜੱਟਾ ਦੇ ਵਿੱਚ।
ਬਿਲਕੁਲ। ਹੂੰ, ਬਿਲਕੁਲ, ਬਿਲਕੁਲ, ਬਿਲਕੁਲ।
ਫਿਰ ਸਭ ਤੋਂ ਵੱਡੀ ਗੱਲ, ਚਲੋ ਫਿਲਮਾਂ ਦੀ ਗੱਲ ਵੀ ਛੱਡੋ, ਜਿਹੜੇ ਇੱਕ ਇਨਸਾਨ ਸਾਡੇ ਚੋਂ ਚਲੇ ਗਏ ਨਾ ਸਾਡੀ ਇੰਡਸਟਰੀ ਚੋਂ, ਕਿਉਂਕਿ ਸਾਡਾ, ਮੈਂ ਮੰਨਦੀ ਹਾਂ ਸਾਡਾ ਪਰਿਵਾਰ ਆਰਟਿਸਟ ਨੇ, ਸਾਡੇ ਘਰਦਿਆਂ ਨਾਲ ਅਸੀਂ ਘੱਟ ਰਹਿਣਾ ਹੁੰਦਾ, ਅਸੀਂ ਆਰਟਿਸਟਾਂ ਨਾਲ ਰਹਿਣਾ ਹੁੰਦਾ, ਤੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ ਤੇ ਏਜ ਵੀ ਹਜੇ ਬਹੁਤ ਘੱਟ ਸੀ।
ਹੂੰ। ਹੂੰ। ਬਿਲਕੁਲ, ਬਿਲਕੁਲ। ਬਿਲਕੁਲ। ਬਹੁਤ ਘੱਟ ਉਮਰ ਸੀ ਮੈਮ, ਬਹੁਤ ਘੱਟ।
ਮੈਨੂੰ ਸਮਝ ਨਹੀਂ ਆਉਂਦੀ ਵੀ ਐਡੀ ਛੋਟੀ ਏਜ ਦੇ ਵਿੱਚ ਰੱਬ ਨੇ ਉਹਨਾਂ ਤੋਂ ਕੀ ਕਰਵਾਉਣਾ ਸੀ, ਕੁਛ ਕੁ ਸਾਲ ਸਾਡੇ ਕੋਲ ਹੋਰ ਰਹਿ ਜਾਂਦੇ ਉਹ।
ਹੂੰ। ਬਿਲਕੁਲ, ਬਿਲਕੁਲ, ਬਿਲਕੁਲ। ਮੈਂ ਇਹ ਗੱਲ ਹੈਗੀ ਕਿ ਬਸ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਉਹ ਜਿੱਥੇ ਜਾਣਗੇ ਉਹ ਹਾਸੀਆਂ ਹੀ ਪਾਉਣਗੇ। ਬਿਲਕੁਲ, ਬਿਲਕੁਲ, ਬਿਲਕੁਲ।
ਬਿਲਕੁਲ ਜੀ, thank you ਜੀ।
ਬਹੁਤ ਧੰਨਵਾਦ ਮੈਮ ਸਾਡੇ ਨਾਲ ਗੱਲਬਾਤ ਕਰਨ ਦੇ ਲਈ।